ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਪਹੁੰਚ ਚੁੱਕੇ ਹਾਂ ਵਿਆਹ ਦੇ ਵਿੱਚ। ਵਿਆਹ ਹੈਗਾ ਜਿਹੜਾ ਸਾਨੂੰ Mansa ਜ਼ਿਲ੍ਹੇ ਦੇ ਵਿੱਚ ਆਇਆ ਸੀਗਾ। ਅਸੀਂ Mansa ਜ਼ਿਲ੍ਹੇ ਦੇ ਵਿੱਚ ਗਿਆਂਗੇ ਜੀ ਵਿਆਹ ਵੇਖਣ ਪਹਿਲੀ ਵਾਰ। ਤੇ ਚਲੋ ਜੀ, ਆਪਾਂ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਵਿਆਹ ਦੇ ਵਿੱਚ, ਤੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਓ। ਤੇ ਸਭ ਤੋਂ ਪਹਿਲਾਂ ਐਂਟਰੀ ਦੇਖੋ ਤੁਸੀਂ। ਐਂਟਰੀ ਦੀ ਕਰਨ ਲਈ ਬਹੁਤ ਹੀ ਵਧੀਆ ਉਹਨਾਂ ਨੇ ਸਵਾਗਤ ਕੀਤਾ ਸਾਰਿਆਂ ਦਾ। ਤੇ ਇੱਥੇ ਸਤਿਗੁਰ ਜੀ ਹੋਰਾਂ ਨੂੰ ਉਹਨਾਂ ਦੀ ਭਾਬੀ ਜੀ ਮਿਲ ਗਏ ਤੇ ਅਸੀਂ ਵੀ ਉਹਨਾਂ ਨੂੰ ਮਿਲੇ ਹਨਾ। ਸਾਰਿਆਂ ਨੂੰ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ। ਤੇ ਇਸ ਤੋਂ ਅੱਗੇ ਹੈ ਨਾ ਤੁਹਾਨੂੰ ਦਿਖਾਉਣੇ ਆ ਪੈਲਸ ਦਾ ਵਿਊ ਵੀ ਕਿੱਦਾਂ ਦਾ ਸੀ ਹੈ ਨਾ। ਪੈਲਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਉੱਥੇ ਕਪਲ ਸੀਗੇ ਜਿਨ੍ਹਾਂ ਦੀ Marriage ਸੀਗੀ, ਉਹਨਾਂ ਦੀ ਫੋਟੋ ਤੁਹਾਡੇ ਨਾਲ ਸ਼ੇਅਰ ਕੀਤੀ ਆਪਾਂ ਨੇ। ਇਹ ਦੀਦੀ ਉਹਨਾਂ ਜਿਨ੍ਹਾਂ ਦੇ ਵਿਆਹ ਸੀ ਉਹਨਾਂ ਦੀ ਹੈ ਫੋਟੋ।
ਲਓ ਜੀ, ਮੈਡਮ ਹੋਰੀ ਹੁਣ ਪਹੁੰਚ ਚੁੱਕੇ ਨੇ ਪ੍ਰੀ ਵੈਡਿੰਗ ਸ਼ੂਟ ਦੇਖਣ ਵਾਸਤੇ ਪ੍ਰੀ ਵੈਡਿੰਗ ਵਾਲੇ ਟੇਬਲ ਤੇ। ਤੇ ਇੱਥੇ ਦੇਖੀ ਮੈਡਮ ਨੇ ਐਲਬਮ ਦੇਖੀ ਤੇ ਬੱਚਿਆਂ ਦੀ ਜਿਨ੍ਹਾਂ ਦਾ ਵਿਆਹ ਸੀਗਾ ਤੇ ਸਾਡੇ ਉਹ ਬਹੁਤ ਹੀ ਕਰੀਬੀ ਦੋਸਤ ਦੀ ਭੈਣ ਸੀ ਜਿਨ੍ਹਾਂ ਦਾ ਵਿਆਹ ਸੀਗਾ। ਤੇ ਪੰਜਾਬ ਸਟੂਡੀਓ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵਿਆਹ ਦੇ ਵਿੱਚ ਇੰਨੀਆਂ ਸੋਹਣੀਆਂ ਫੋਟੋਆਂ ਕਲਿੱਕ ਕੀਤੀਆਂ ਤੇ ਇੰਨੇ ਸੋਹਣਾ ਪ੍ਰੀ ਵੈਡਿੰਗ ਸ਼ੂਟ ਕੀਤਾ। ਤੇ ਜਦੋਂ ਇਹ ਮੈਡਮ ਹੋਰੀ ਦੇਖ ਰਹੇ ਸੀ ਪ੍ਰੀ ਵੈਡਿੰਗ ਸ਼ੂਟ, ਤੇ ਉੱਥੇ ਨਾਲ ਹੀ ਹੋਰ ਭੈਣਾਂ ਵੀ ਦੇਖਣ ਲੱਗੀਆਂ, ਕਿਉਂਕਿ ਵਿਆਹ ਦੇ ਵਿੱਚ ਰੌਣਕਾਂ ਸੀ ਜਿਹੜੀਆਂ ਬਹੁਤ ਹੀ ਜ਼ਿਆਦਾ ਵੱਧ, ਬਹੁਤ ਜ਼ਿਆਦਾ ਵਧੀਆ ਲੱਗੀਆਂ ਹੋਈਆਂ ਸੀ। ਤੇ ਹੁਣ ਆਪਾਂ ਇੱਥੋਂ ਅੱਗੇ ਚੱਲ ਕੇ ਤੁਹਾਨੂੰ ਸਾਰੇ ਜਿਹੜਾ ਵਿਆਹ ਹੈਗਾ, ਵਿਆਹ ਦਾ ਸਾਰਾ ਪੂਰਾ ਦ੍ਰਿਸ਼ ਦਿਖਾਵਾਂਗੇ ਤੇ ਇੱਥੇ ਜਿਹੜਾ ਪੰਜਾਬ ਸਟੂਡੀਓ ਨੇ ਕੰਮ ਕੀਤਾ ਉਹ ਵੀ ਤੁਹਾਨੂੰ ਲਾਸਟ ਦੇ ਵਿੱਚ ਦਿਖਾਵਾਂਗੇ। ਲਓ ਜੀ, ਹੁਣ ਅੱਗੇ ਚੱਲਦੇ ਹਾਂ ਤੇ ਮੈਡਮ ਪਹੁੰਚ ਚੁੱਕੇ ਨੇ ਟਿੱਕੀ ਵਾਲੀ ਸਟਾਲ ਦੇ ਉੱਪਰ। ਟਿੱਕੀ ਜਿਹੜੀ ਹੈਗੀ ਸੀ ਬਹੁਤ ਹੀ ਜ਼ਿਆਦਾ ਮੈਡਮ ਨੂੰ ਸਵਾਦ ਲੱਗੀ ਤੇ ਇਹ ਜਿਹੜੀ ਬਣ ਰਹੀ ਸੀ ਇਹ ਸਾਰੀ ਦੇਸੀ ਘਿਓ ਦੇ ਵਿੱਚ ਬਣ ਰਹੀ ਸੀ। ਤੇ ਟਿੱਕੀ ਬਣਾਉਣ ਵਾਲੇ ਭਾਈਆਂ ਨੇ ਵੀ ਪੂਰੀ ਰੀਝ ਲਾਈ ਹੋਈ ਸੀ। ਤੇ ਪੱਤਿਆਂ ਦੇ ਵਿੱਚ ਤੁਸੀਂ ਇਹ ਦੇਖੋ ਵੀ ਦਰਖਤ ਦੇ ਜਿਹੜੇ ਪੱਤੇ ਸੀ ਉਹ ਉਹਨਾਂ ਦਾ ਵਾਲ ਬਣਾ ਕੇ ਹਨਾ ਬਹੁਤ ਹੀ ਢੰਗ ਨਾਲ ਪੇਸ਼ ਕੀਤੀ ਸੀ। ਕਰੰਚੀ ਜਿਹੜੀ ਟਿੱਕੀ ਸੀਗੀ, ਮੈਡਮ ਨੇ ਦੋ ਤਿੰਨ ਇਕੱਠੀਆਂ ਟਿੱਕੀਆਂ ਖਾਧੀਆਂ, ਕਿਉਂਕਿ ਮੈਡਮ ਨੇ ਫਸਟ ਟਾਈਮ ਇੰਨੀ ਟੇਸਟੀ ਟਿੱਕੀ ਖਾਧੀ ਸੀ। ਤੇ ਫਿਰ ਉਸ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਫਰੂਟ ਵਾਲੀ ਸਟਾਲ ਤੇ।
ਹਾਂਜੀ, ਵੇਖੋ ਫਰੂਟ ਵਾਲੀ ਸਟਾਲ ਦੇ ਉੱਪਰ ਜਿਹੜੀ ਆ ਸਾਡੇ ਉੱਤੇ ਇਹਨਾਂ ਨੇ ਟਿੱਕੀਆਂ ਦਾ ਤਵਾ ਲਾਇਆ, ਤਾਂ ਨਾਲ ਹੀ ਇਹਨਾਂ ਨੇ ਵੀ ਕਿਹੜਾ ਘੱਟ ਦਿਖਾਇਆ ਕੁਛ, ਇਹਨਾਂ ਨੇ ਫਰੂਟਾਂ ਦੇ ਵੱਟ ਕੱਢਤੇ ਤੇ ਇਹਨਾਂ ਨੇ ਜਿੰਨੇ ਵੀ ਇਹਨਾਂ ਦੇ ਸੈੱਲ ਵਗੈਰਾ ਹਨਾ ਘਟੇ ਹੋਏ ਸੀ ਸਾਰੇ ਪੂਰੇ ਕਰ ਲਏ ਫਰੂਟ ਖਾ ਖਾ ਕੇ। ਮੈਂ ਤੇ ਰਮਨ ਬੜਾ ਹੱਸੀਏ, ਮੈਂ ਕਿਹਾ ਆਪਾਂ ਤਾਂ ਟਿੱਕੀ ਖਾਈ ਜਾਂਦੇ ਆ ਰਮਨ ਵੀ। ਇੱਧਰ ਦੇਖੋ ਸਤਿਗੁਰ ਸਿੰਘ ਜੀ ਆਪਦੀ ਨਾ ਸਿਹਤ ਨੂੰ ਲੈ ਕੇ ਬਹੁਤ ਸੀਰੀਅਸ ਨੇ, ਉਹ ਚਾਹੁੰਦੇ ਨੇ ਵੀ ਅਸੀਂ ਵੀ ਆਪਣੀ ਨਾ ਸਿਹਤ ਨੂੰ ਸਹੀ ਰੱਖੀਏ। ਤੇ ਕਾਫੀ ਸਾਰੇ ਫਰੂਟ ਲੈ ਕੇ ਨਾ ਇਹਨਾਂ ਨੇ ਆਪਣੇ ਜਿਹੜੇ ਸੈੱਲ ਵਗੈਰਾ ਸੀ ਉਹ ਪੂਰੇ ਕੀਤੇ। ਭੈਣਾਂ ਨੇ ਗੇਟ ਤੋਂ।
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਮਿਲਣੀ ਵਾਲੇ ਕੰਬਲਾਂ ਦੀ ਵੇਟ ਕਰਦੇ ਕਰਦੇ ਮਿਲਣੀ ਤੇ। ਤੇ ਆਹ ਜਿਹੜੇ ਕੰਬਲ ਨੇ ਤੁਸੀਂ ਦੇਖ ਰਹੇ ਹੋ ਸਾਰੇ ਮਿਲਣੀ ਵਾਸਤੇ ਸਪੈਸ਼ਲੀ ਤੌਰ ਤੇ ਮੰਗਵਾਏ ਗਏ ਨੇ ਕੁੜੀ ਵਾਲੇ ਵੱਲੋਂ। ਤੇ ਮਿਲਣੀ ਦਾ ਵਿਹਾਰ ਸੀ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਹੋਇਆ। ਤੇ ਉਸ ਤੋਂ ਬਾਅਦ ਆਪਾਂ ਮਿਲਾਉਣੇ ਆ ਸਤਵਿੰਦਰ ਕੌਰ ਦੀ ਨਣਦ ਜੀ ਨੂੰ। ਤੇ ਨਣਦ ਜੀ ਪਹੁੰਚ ਚੁੱਕੇ ਨੇ ਤੇ ਜਿਨ੍ਹਾਂ ਦੀ ਛੋਟੀ ਭੈਣ ਦਾ ਵਿਆਹ ਸੀ, ਉਹਨਾਂ ਦੀ ਚਾਚਾ ਜੀ ਦੀ ਬੇਟੀ ਦਾ ਵਿਆਹ ਸੀਗਾ ਤੇ ਸਾਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ।
ਭੈਣ ਹੋਰਾਂ ਨੂੰ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਇਹਨਾਂ ਨੇ ਕਾਫੀ ਬਿਗ ਬਿਗ ਰਿਸਪੈਕਟ ਇਹਨਾਂ ਦੀ, ਤੇ ਕਿਉਂਕਿ ਸਿਸਟਰ ਹੋਰੀ ਸਾਡਾ ਬਹੁਤ ਜ਼ਿਆਦਾ ਕਲੋਜ਼ ਨੇ, ਅੱਛੇ ਫੈਮਿਲੀ ਤੋਂ ਨੇ, ਸਾਨੂੰ ਬਹੁਤ ਹੀ ਰਿਸਪੈਕਟ ਕਰਦੇ ਆ ਸਾਡੀ, ਨਾਲੇ ਅਸੀਂ ਉਹਨਾਂ ਦੀ ਕਰਦੇ ਆ। ਤੇ ਇਹ ਦੀਦੀ ਹੋਰੀ ਆਪਣੇ ਕੋਲ ਆਉਂਦੇ ਜਾਂਦੇ ਰਹਿੰਦੇ ਆ ਨਾ, ਬਹੁਤ ਵਧੀਆ ਨੇ ਫੈਮਿਲੀ ਰਿਲੇਸ਼ਨ ਆਪਣਾ। ਤੇ ਆਪਾਂ ਉੱਥੇ ਵਿਆਹ ਤੇ ਗਏ।
ਲਓ ਜੀ, ਕਹਿੰਦੇ ਹੁਣ ਪਹੁੰਚ ਚੁੱਕੇ ਆ ਮੈਡਮ ਪ੍ਰੀ ਸ਼ੂਟਿੰਗ ਤੇ। ਸ਼ੂਟਿੰਗ ਕਰਵਾਉਣ ਦੇ ਵਾਸਤੇ ਮੈਡਮ ਪੂਰੇ ਉਤਾਵਲੇ ਸੀਗੇ, ਕਹਿੰਦੇ ਸਾਡੀਆਂ ਫੋਟੋਆਂ ਖਿੱਚੋ, ਸਾਡੀ ਵੀਡੀਓ ਵਗੈਰਾ ਕਲਿੱਕ ਕਰੋ। ਤੇ ਮੈਡਮ ਨੇ ਇੱਥੇ ਆਪਦੀ ਜਿਹੜੀ ਫੋਟੋ ਵੀਡੀਓ ਸੀ ਉਹ ਕਰਵਾਈ ਕੰਪਲੀਟ। ਤੇ ਹੁਣ ਪਹੁੰਚ ਚੁੱਕੇ ਨੇ ਮੈਡਮ ਦੁਬਾਰਾ ਫਿਰ ਕਹਿੰਦੇ ਖਾਣੇ ਵਾਲੀ ਸਟਾਲ ਦੇ ਉੱਪਰ। ਤੇ ਮੈਡਮ ਨੇ ਇੱਥੇ ਲਿਆ ਖਾਣ ਵਾਸਤੇ ਇੱਕ ਡੋਸਾ। ਡੋਸਾ ਸਪੈਸ਼ਲੀ ਮੈਡਮ ਨੇ ਡੋਸਾ ਖਾਧਾ ਤੇ ਡੋਸਾ ਖਾ ਕੇ ਤੇ ਫਿਰ ਅੱਗੇ ਚਲੇ ਗਏ ਜੀ। ਕਹਿੰਦੇ ਹੁਣ ਚੱਲਦੇ ਹਾਂ ਆਪਾਂ ਅੰਦਰ ਵਾਲੇ ਹਾਲ ਦੇ ਵਿੱਚ ਤੇ ਉੱਥੇ ਪਕੌੜਿਆਂ ਦੀ ਲੱਗੀ ਹੋਈ ਭਰਮਾਰ ਤੇ ਮੈਡਮ ਪਕੌੜਿਆਂ ਦੇ ਨਾਲ ਨਾਲ ਤੇ ਮੈਡਮ ਗਏ ਇੱਥੇ ਉਲਝ ਵੀ ਖਾਣਾ ਕੀ ਹੈ, ਕਿਉਂਕਿ ਸਟਾਲਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਸੀ, ਪਕੌੜੇ ਬਹੁਤ ਕਾਫੀ ਤਰ੍ਹਾਂ ਦੇ ਸੀਗੇ। ਤੇ ਇੱਥੇ ਮੈਡਮ ਉਲਝਦੇ ਉਲਝਦੇ ਮੈਡਮ ਨੇ ਚਲੋ ਦੋ ਚਾਰ ਪਕੌੜੇ ਲਏ ਤੇ ਇੱਕ ਸਾਈਡ ਤੇ ਹੋ ਕੇ ਖਾਧੇ।
ਮੈਂ ਬੂਟ ਲਾ ਲੂੰਗਾ। ਗੱਲ ਨਹੀਂ, ਮੈਂ ਤਾਂ ਇਹਦੇ ਗੱਲ ਹੁਣ ਹੈਂ? ਹੋਰ ਠੀਕ ਆ? ਨਹੀਂ ਨਹੀਂ, ਕੁਝ ਨਹੀਂ।
ਬ੍ਰਦਰ ਹੈਗਾ ਬਹੁਤ ਵਧੀਆ। ਤੇ ਮੈਡਮ ਨੇ ਫਿਰ ਕੀਤਾ ਫਨ ਸ਼ਨ ਤੇ ਬੈਠੇ ਫਿਰ ਰਿਲੈਕਸ ਹੋਣ ਵਾਸਤੇ ਤੇ ਕਾਫੀ ਟਾਈਮ ਤੇ ਫਿਰ ਮੇਰੀ ਵੀ ਪ੍ਰੀ ਵੈਡਿੰਗ ਚੱਲ ਪਈ। ਪ੍ਰੀ ਵੈਡਿੰਗ ਚੱਲ ਪਈ ਤੇ ਮੈਡਮ ਕਹਿੰਦੇ ਵੀ ਤੁਸੀਂ ਹੁਣ ਸਾਡੇ ਵੀ ਕੈਮਰੇ ਦੇ ਵਿੱਚ ਕੈਦ ਹੋ ਗਏ।
ਸ਼ੂਟ ਕਰ।
ਤੇ ਇੱਥੇ ਫਿਰ ਅਸੀਂ ਬੈਠ ਕੇ ਕੀਤੀਆਂ ਗੱਲਾਂ ਬਾਤਾਂ ਤੇ ਕਿਉਂਕਿ ਸਾਰਿਆਂ ਨੂੰ ਪਤਾ ਜਦੋਂ ਆਪਾਂ ਕੰਮਾਂ ਕਾਰਾਂ ਦੇ ਵਿੱਚ ਹੁੰਦੇ ਹਾਂ ਤਾਂ ਕਾਫੀ ਮਤਲਬ ਆਪਾਂ ਆਪਣੇ ਆਪ ਨੂੰ ਟਾਇਰਡ ਫੀਲ ਕਰਦੇ ਹਾਂ ਤੇ ਉਸ ਤੋਂ ਬਾਅਦ ਜਦੋਂ ਆਪਾਂ ਕਿਸੇ ਵੀ ਫੰਕਸ਼ਨ 'ਤੇ ਜਾਂਦੇ ਹਾਂ ਜਾਂ ਕਿਤੇ ਵੀ ਹੋਰ ਜਾਂਦੇ ਹਾਂ ਤਾਂ ਰਿਲੈਕਸ ਹੋ ਜਾਂਦੇ ਹਾਂ ਨਾ। ਤੇ ਉਸ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਹਾਲ ਤੋਂ ਬਾਹਰ ਵਾਲੀ ਸਾਈਡ 'ਤੇ। ਤੁਹਾਨੂੰ ਦਿਖਾਉਣੇ ਆ ਵਿਆਹ ਦਾ ਬਾਹਰਲਾ ਦ੍ਰਿਸ਼ ਤੇ ਬਾਹਰਲਾ ਜਿਹੜਾ ਮਾਹੌਲ ਸੀ ਬਹੁਤ ਹੀ ਜ਼ਿਆਦਾ ਵਧੀਆ ਸੀ ਤੇ ਲੱਗੀਆਂ ਹੋਈਆਂ ਸੀ ਰੌਣਕਾਂ। ਆਹ ਦੇਖੋ ਤੁਸੀਂ, ਹਰ ਇੱਕ ਸੋਫੇ ਦੇ ਉੱਪਰ ਇੱਕ ਇੱਕ ਦੋ ਦੋ ਮੈਂਬਰ ਵਧੀਆ ਤਰੀਕੇ ਨਾਲ ਬੈਠੇ ਨੇ ਤੇ ਆਪਦਾ ਇੰਜੋਏ ਕਰ ਰਹੇ ਨੇ। ਤੇ ਇੱਕ ਸਾਈਡ ਤੇ ਚੱਲ ਰਿਹਾ ਸੀਗਾ ਫੋਟੋ ਸ਼ੂਟ ਬੱਚਿਆਂ ਦਾ, ਕਿਉਂਕਿ ਹਰ ਇੱਕ ਬੰਦਾ ਆਪਣੇ ਆਪਣੀ ਫੈਮਿਲੀ ਦਾ ਆਨੰਦ ਮਾਣਦਾ ਸੀਗਾ। ਆਜੋ ਜੀ, ਆਪਾਂ ਚੱਲੇ ਹਾਂ ਪੰਜਾਬੀ।
ਆਜੋ ਆਜੋ ਭਰਾ ਜੀ, ਥੋੜਾ ਜਿਹਾ ਦਿਓ ਟਾਈਮ। ਚਲੋ ਐ ਨਹੀਂ ਤੁਰਦੇ।
ਆਜੋ ਵੀ ਹੁਣ ਤੁਹਾਨੂੰ ਇਹ ਦੱਸੀਏ ਆਪਾਂ ਜਿਹੜੀ ਪੈਲਸ ਦੇ ਵਿੱਚ ਆਪਾਂ ਵਿਆਹ ਦੇਖਣ ਵਾਸਤੇ ਗਏ ਹਾਂ, ਇਹ ਪੈਲਸ ਹੈਗੀ ਆ Mansa ਜ਼ਿਲ੍ਹੇ ਦੇ ਵਿੱਚ ਈਡਨ ਗਾਰਡਨ ਪੈਲਸ, ਤੇ ਜਿਨ੍ਹਾਂ ਦਾ ਵਿਊ ਬਹੁਤ ਹੀ ਜ਼ਿਆਦਾ ਵਧੀਆ। ਤੇ ਆਪਾਂ ਪਹੁੰਚ ਚੁੱਕੇ ਹਾਂ ਹੁਣ ਸਕਰੀਨ ਦੇ ਉੱਪਰ। ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਕੁੜੀ ਤੇ ਮੁੰਡੇ ਦੀਆਂ ਜਿਹੜੀਆਂ ਲਾਵਾਂ ਨੇ ਇਹ ਹੋ ਰਹੀਆਂ ਨੇ। ਤੇ ਇਹ ਸਪੈਸ਼ਲੀ ਧੰਨਵਾਦ ਕਰਦੇ ਹਾਂ ਅਸੀਂ, thanks ਕਰਦੇ ਹਾਂ ਸਟੂਡੀਓ ਦਾ, ਪੰਜਾਬ ਸਟੂਡੀਓ ਦਾ ਬਹੁਤ ਬਹੁਤ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇੰਨੀ ਜਲਦੀ ਇੰਨੀ ਸਪੀਡ ਦੇ ਨਾਲ ਇਸ ਵੀਡੀਓ ਨੂੰ ਐਡੀਟਿੰਗ ਕਰਕੇ ਲੋਕਾਂ ਦੇ ਅੱਗੇ ਪੇਸ਼ ਕੀਤਾ ਜਿਹੜੇ ਵਿਆਹ ਦੇ ਵਿੱਚ ਬੈਠੇ ਸੀ। ਤੇ ਮੈਡਮ ਔਰ ਇਹਨਾਂ ਮਤਲਬ ਹਰ ਇੱਕ ਬੰਦੇ ਦੀ ਇਸ ਸਕਰੀਨ ਦੇ ਉੱਪਰ ਨਜ਼ਰ ਸੀਗੀ ਕਿ ਵਿਆਹ ਕਿੱਦਾਂ ਦਾ, ਕਿਸ ਤਰ੍ਹਾਂ। ਦੇਖੋ ਰੀਬਨ ਕਟਾਈ ਹੈ ਨਾ, ਰੀਬਨ ਕਟਾਈ ਵੀ ਨਾਲ ਨਾਲ ਇਹਨਾਂ ਨੇ ਦਿਖਾਤੀ ਸਟੂਡੀਓ ਨੇ ਪਲੇ ਕਰਕੇ ਹੈ ਨਾ। ਜਿਹੜਾ ਪ੍ਰੀ ਵੈਡਿੰਗ ਸ਼ੂਟ ਸੀ ਚਲੋ ਉਹ ਤਾਂ ਦਿਖਾਉਣਾ ਹੀ ਦਿਖਾਉਣਾ ਸੀਗਾ, ਹਰ ਇੱਕ ਪੈਲਸ ਦੇ ਵਿੱਚ ਦਿਖਾਇਆ ਜਾਂਦਾ। ਤੇ ਜਿਹੜਾ ਇਹਨਾਂ ਦਾ ਕੰਮ ਆ ਲਾਈਵ ਜਿਹੜਾ ਚੱਲ ਰਿਹਾ ਸੀ ਪ੍ਰੋਗਰਾਮ ਉਹ ਤਾਂ ਅਲੱਗ ਸੀ, ਤੇ ਜਿਹੜੀ ਐਡੀਟਿੰਗ ਸੀ ਉਹ ਕਿੰਨੀ ਵਧੀਆ ਤਰੀਕੇ ਨਾਲ ਤਿਆਰ ਕਰਕੇ ਰੀਬਨ ਕਟਾਈ, ਲਾਵਾਂ ਫੇਰੇ ਹੈ ਨਾ। ਤਾਂ ਜਦੋਂ ਤੱਕ ਮੁੰਡਾ ਤੇ ਕੁੜੀ ਦੋਨੇ ਆ ਕੇ ਸਕਰੀਨ ਦੇ ਅੱਗੇ ਤੱਕ ਨਹੀਂ ਬੈਠ ਜਾਂਦੇ, ਉਦੋਂ ਤੱਕ ਦਾ ਸਾਰਾ ਇਹਨਾਂ ਨੇ ਪਲੇ ਕੀਤਾ। ਤੇ ਸਾਰੇ ਇਸ ਗੱਲ ਤੋਂ ਬਹੁਤ ਹੀ ਖੁਸ਼ੀ ਮਹਿਸੂਸ ਕਰ ਰਹੇ ਸੀ ਕਿ ਹਰ ਇੱਕ ਬੰਦੇ ਨੂੰ ਇਹਨਾਂ ਜਿਹੜੇ ਸਟੂਡੀਓ ਸੀ, ਸਟੂਡੀਓ ਨੇ ਕੈਦ ਕਰਕੇ ਆਪਣੇ ਕੈਮਰੇ ਦੇ ਵਿੱਚ ਲੋਕਾਂ ਦੇ ਅੱਗੇ ਪੇਸ਼ ਕੀਤਾ। ਲਓ ਜੀ, ਵਿਆਹ ਵਾਲੀ ਜੋੜੀ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ। ਪ੍ਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇੱਕ ਇੱਕ ਪਲ ਭੈਣ ਹੋਰਾਂ ਵਾਸਤੇ ਖੁਸ਼ੀ ਦਾ ਹੋਵੇ। ਜੋੜੀ ਦੇ ਉੱਤੇ ਹਮੇਸ਼ਾ ਪ੍ਰਮਾਤਮਾ ਦਾ ਮਿਹਰ ਭਰਿਆ ਹੱਥ ਰਹੇ।